ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਪ੍ਰਜਾਪਤ ਦੀਵੇ ਬਣਾਉਂਦੇ ਹਨ। ਆਪਣੇ ਅੱਡੇ ਉੱਪਰ ਛੋਟੀਆਂ ਦੀਵਿਆਂ ਬਣਾਉਂਦੇ ਹਨ। ਕਾਫੀ ਸਾਲਾਂ ਤੋਂ ਦੀਵਿਆਂ ਦੇ ਵਿੱਚ ਤੇਲ ਪਾ ਕੇ ਅਤੇ ਵੱਟੀ ਪਾ ਕੇ ਜਗਾਇਆ ਜਾਂਦਾ ਹੈ। ਦੀਪਾਵਲੀ ਜਿਸ ਨੂੰ ਪ੍ਰਜਾਪਤ ਬਣਾਉਂਦਾ ਹੈ, ਉਹਨੂੰ ਭੱਠੀ ਦੇ ਵਿੱਚ ਪਕਾਉਂਦਾ ਹੈ, ਫਿਰ ਉਸ ਨੂੰ ਰੰਗ ਕਰਦਾ ਹੈ ਤੇ ਫਿਰ ਉਸ ਨੂੰ ਕੋਠੇ ਉੱਪਰ ਜਗਾਇਆ ਜਾਂਦਾ ਹੈ। ਅੱਜ ਕੱਲ੍ਹ ਦੇਖਿਆ ਹੈ ਕਿ ਚਾਈਨਾ ਦੇ ਦੀਵੇ ਆ ਗਏ ਹਨ, ਪਰ ਲੋੜ ਹੈ ਪੁਰਾਣੀ ਪਰੰਪਰਾ ਜਿਹੜੀ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ, ਸਾਨੂੰ ਉਹੀ ਮਿੱਟੀ ਦੇ ਦੀਵੇ ਜਗਾਉਣੇ ਚਾਹੀਦੇ ਹਨ। ਦਿਵਾਲੀ ਦੇ ਤਿਉਹਾਰ ਤੇ ਲੋਕ ਆਪਣੇ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਅਤੇ ਹਰ ਜਗ੍ਹਾ ਤੇ ਖੁਸ਼ੀ ਦਾ ਤਿਉਹਾਰ ਮਨਾਉਂਦੇ ਹਨ। ਆਓ ਜਾਣਦੇ ਹਾਂ ਪ੍ਰਜਾਪਤ ਦੇ ਕੋਲੋਂ ਕੀ ਕਹਿੰਦੇ ਨਜ਼ਰ ਆਏ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel। ਅੱਜ ਗੱਲ ਕਰਦਾ ਹਾਂ ਆਪਾਂ ਦੀਵਾਲੀ ਦੀ। ਤੁਹਾਨੂੰ ਪਤਾ ਕਿ ਦੀਪਾਵਲੀ ਜਿਹੜੀ ਆ, ਥੋੜੇ ਦਿਨ ਜਿਹੜੇ ਰਹਿ ਗਏ ਨੇ ਤੇ ਦੀਵਾਲੀ ਦੇ ਵਿੱਚ ਇੱਕ ਪਰੰਪਰਾ ਚੱਲਦੀ ਹੈ ਕਿ ਤੁਸੀਂ ਦੇਖਿਆ ਕਿ ਛੋਟੇ-ਛੋਟੇ ਦੀਵੇ ਜਿਹੜੇ ਆ, ਉਹਨਾਂ ਦੇ ਵਿੱਚ ਤੇਲ ਪਾ ਕੇ ਜਿਹੜਾ ਜਗਾਇਆ ਜਾਂਦਾ ਹੈ। ਮੇਰੇ ਨਾਲ ਪ੍ਰਜਾਪਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਤੁਸੀਂ ਇਹ ਪਰੰਪਰਾ ਚੱਲਦੀ ਹੈ ਤੇ ਜਿਹੜੀ ਆ ਪਹਿਲਾਂ ਦੀਵੇ ਨੂੰ ਜਿਹੜਾ ਪਹਿਲਾਂ ਜਗਾਇਆ ਜਾਂਦਾ ਸੀ, ਹੁਣ ਜ਼ਿਆਦਾਤਰ ਚਾਈਨਾ ਦੇ ਵੀ ਆ ਗਏ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੇ ਆ ਤੁਸੀਂ ਦੀਵਾ ਜਿਹੜੇ ਆ ਤਿਆਰ ਕਰਦੇ ਜੀ। ਕੀ ਨਾਮ ਤੁਹਾਡਾ ਜੀ?
ਦੀਪਕ ਕੁਮਾਰ ਭਾਜੀ ਮੇਰਾ ਨਾਮ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇੱਕ ਦੀਵੀ ਛੋਟੀ ਬਣਾਉਂਦੇ ਜੇ, ਉਹਨੂੰ ਇੱਕ ਪਰੰਪਰਾ ਚੱਲਦੀ ਹੈ ਕਿ ਉਹਦੇ ਵਿੱਚ ਤੇਲ ਪਾ ਕੇ ਉਹਨੂੰ ਜਗਾਇਆ ਜਾਂਦਾ?
ਹਾਂਜੀ ਹਾਂਜੀ ਭਾਜੀ, ਇਹ ਆ ਵੀ ਜ਼ਿਆਦਾ ਕਰਕੇ ਲੋਕੀ ਚਾਈਨਾ ਵੱਲ ਚੱਲ ਗਏ ਆ, ਠੀਕ ਆ, ਤੇ ਅਸੀਂ ਇਹੋ ਹੀ ਚਾਹੁੰਦੇ ਆ ਵੀ ਤੁਸੀਂ ਮਿੱਟੀ ਦਾ ਦੀਵਾ ਜਗਾਓ, ਇਹ ਨਾਲ ਘਰ ਲਈ ਵੀ ਵਧੀਆ ਹੁੰਦਾ ਵਾ ਤੇ ਨਾਲੇ ਸਾਲ ਪਿੱਛੇ ਦੀਵਾਲੀ ਆਉਂਦੀ ਆ ਤੇ ਮਿੱਟੀ ਦਾ ਹੀ ਉਹੀ ਦੀਵਾ ਜਗਾਓ। ਚਾਈਨਾ ਚੀਜ਼ ਨਾ ਤੁਸੀਂ ਉਹ ਜਿਹੜੇ ਚਾਈਨਾ ਦੇ ਦੀਵੇ ਚੱਲਣ ਦੇ ਉਹ ਨਾ ਜਗਾਓ।
ਇਹਨੂੰ ਜਿਹੜਾ ਤੁਸੀਂ ਇਹ- ਇਹਨੂੰ ਇੱਕ ਦੀਵੇ ਨੂੰ ਬਣਾਇਆ ਜਾਂਦਾ ਵਾ, ਤੁਸੀਂ ਆਪਣੀ ਅ- ਅੱਡੇ ਤੇ ਬੈਠ ਕੇ ਬਣਾਉਂਦੇ, ਛੋਟਾ ਦੀਵਾ ਬਣਾਉਂਦੇ, ਇਹਨੂੰ ਕਿੱਦਾਂ ਰੰਗ ਕਿੱਦਾਂ ਕਰਦੇ ਜਾਂ ਉਹਨੂੰ ਪਕਾਇਆ ਵੀ ਜਾਂਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਸਾਰਾ ਹੁੰਦਾ?
ਹਾਂਜੀ। ਇਹ ਭਾਜੀ ਇਹਨਾਂ ਨੂੰ ਕਿੱਦਾਂ ਬਣਾਉਣ ਚ ਤੇ ਕਿੱਦਾਂ ਪਹਿਲਾਂ ਮਿੱਟੀ ਲਿਆਉਣੀ ਪੈਂਦੀ ਆ, ਮਿੱਟੀ ਸੁਕਾ ਕੇ ਫਿਰ ਉਹਨੂੰ ਬਣਾਉਣੀ ਪੈਂਦੀ ਆ। ਤਿੰਨ ਚਾਰ ਦਿਨ ਮਿੱਟੀ ਤਿਆਰ ਕਰਨ ਚ ਲੱਗ ਜਾਂਦੇ ਆ, ਫਿਰ ਉਸ ਤੋਂ ਬਾਅਦ ਦੀਵਾ ਤਿਆਰ ਹੁੰਦਾ ਵਾ। ਉਹਨੂੰ ਸੁੱਕਦਾ ਵਾ, ਇੱਕ ਦਿਨ ਪੂਰਾ ਲੱਗ ਲੱਗ ਜਾਂਦਾ ਦੀਵਾ ਸੁੱਕਣ ਚ, ਤੇ ਫਿਰ ਉਹਨੂੰ ਪਕਾਉਣ ਵਾਸਤੇ ਤਿੰਨ ਚਾਰ ਦਿਨ ਲੱਗ ਜਾਂਦੇ ਆ, ਫਿਰ ਉਸ ਤੋਂ ਬਾਅਦ ਕਲਰ ਕਰੀਦਾ ਵਾ।
ਕਲਰ ਕਿਹੜਾ ਕਿਹੜਾ ਕੀਤਾ ਜਾਂਦਾ?
ਕਲਰ ਭਾਜੀ ਸਾਰੇ ਤਰ੍ਹਾਂ ਦੇ ਕਰੀ ਜਾਂਦੇ, ਕਿੰਨੇ ਵੀ ਕਲਰ ਹੁੰਦੇ ਆ।
ਅੱਛਾ, ਫਿਰ ਦੀਵਾ ਸੋਹਣਾ ਲੱਗਦਾ?
ਹਾਂਜੀ, ਹਾਂ, ਸੋਹਣਾ ਲੱਗਦਾ ਫਿਰ।
ਫਿਰ ਪੈਕ ਕਰਕੇ ਕਿੱਥੇ ਪੈਕ ਵੀ ਕਰਦੇ ਇਹਨੂੰ?
ਹਾਂਜੀ ਹਾਂਜੀ, ਪੈਕ ਵੀ ਕਰੀਦਾ ਭਾਜੀ। ਤੇ ਇਹ ਭਾਜੀ ਕਿੱਦਾਂ ਹੋ ਗਏ, ਹਿਮਾਚਲ ਵਾਲਾ ਹੋ ਗਿਆ ਵਾ, ਲੁਧਿਆਣੇ ਵਾਲਾ, ਅੰਮ੍ਰਿਤਸਰ, ਸਾਰੇ ਕੇ ਏਰੀਆ ਵਿੱਚ ਆਪਣਾ ਦੀਵਾ ਚੱਲ ਜਾਂਦਾ ਭਾਜੀ ਮਾਲ।
ਪੈਕ ਕਰਕੇ ਕਿੱਥੇ ਕਿੱਥੇ ਜਾਂਦਾ ਹੈ? ਜ਼ਿਆਦਾ ਦੀਪਾਵਲੀ ਤੇ ਦਵਾ- ਲੱਗਦਾ ਦੀਵਾ ਕਿ ਪਹਿਲਾਂ ਵੀ ਚੱਲਦਾ ਹੀ ਰਹਿੰਦਾ?
ਪਹਿਲਾਂ ਵੀ ਭਾਜੀ ਇਹ ਆ ਵੀ ਦੀਵਾਲੀ ਤੇ ਜ਼ਿਆਦਾ ਲੱਗਦਾ ਵਾ, ਪਹਿਲਾਂ ਘੱਟ ਵੱਧ ਹੀ ਲੱਗਦਾ ਵਾ।
ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਜਿਹੜੇ ਕਿ ਚਾਈਨਾ ਦੇ ਦੀਵੇ ਜਿਹੜੇ ਆ ਚੁੱਕੇ ਨੇ, ਤੁਸੀਂ ਜਿਹੜੀ ਪਰੰਪਰਾ ਪੁਰਾਣੀ ਚੱਲਦੀ ਆ ਰਹੀ ਉਹੀ ਅ, ਹੋਣੀ ਚਾਹੀਦੀ, ਕੀ ਲੱਗਦਾ?
ਹਾਂਜੀ, ਉਹੀ ਭਾਜੀ ਹੋਣੀ ਚਾਹੀਦੀ ਆ। ਚੈਨ ਵਾਲਾ ਜਿਹੜਾ ਮਾਲ 'ਚ ਇਹ ਦੀਵੇ ਚੱਲਣ ਦੇ ਆ, ਇਹ ਨਾ ਜਗਾਓ, ਤੇ ਕਿਹੜੇ ਹੈਗਾ ਆਪਣਾ ਮਿੱਟੀ ਦਾ ਦੀਵਾ ਉਹ ਜਗਾਓ ਤੁਸੀਂ ਤੇਲ ਪਾ ਕੇ, ਨਾਲ ਘਰ ਲਈ ਵੀ ਵਧੀਆ ਰਹਿੰਦਾ ਵਾ ਦੀਵਾ, ਮਿੱਟੀ ਦਾ ਤੇਲ ਪਾ ਕੇ ਜਗਾਇਆ ਹੋਵੇ ਤੇ।
ਤੁਹਾਡੇ ਕੋਲ ਜਿਹੜਾ ਲੋਕ ਕੀ ਕੀ ਲੈ ਕੇ ਜਾਂਦੇ ਤੇ ਦੀਵਾਲੀ ਕੋਠੇ ਹੋਰ ਕੀ ਲੈ ਕੇ ਜਾਂਦੇ ਤੁਹਾਡੇ ਕੋਲ?
ਹਾਂਜੀ, ਆਪਣੇ ਕੋਲ ਤੇ ਭਾਜੀ ਕਿੱਦਾਂ ਦੀਵੇ ਖੜਦੇ ਆ ਦੀਵਾਲੀ ਤੇ, ਜੋ ਜੋ ਕਿ ਤਿਉਹਾਰ ਤੇ ਚੱਲਦਾ ਨਾ, ਵੱਡਾ ਦੀਵਾ ਹੋ ਗਿਆ, ਛੋਟਾ ਦੀਵਾ ਹੋ ਗਿਆ, ਪਲੇਟ ਵਾਲਾ ਦੀਵਾ ਹੋ ਗਿਆ ਵਾ, ਕਿਵੇਂ ਆ ਫੈਂਸੀਆਂ ਚੀਜ਼ਾਂ ਹੈਗੀਆਂ ਵਾ, ਉਹ ਵੀ ਖੜਦੇ ਆ।
ਤੇ ਵੱਡਾ ਦੀਵਾ ਵੀ ਲੈ ਕੇ ਜਾਂਦੇ ਜਿੱਦਾਂ ਖਵਾਜਾ ਸਾਹਿਬ ਦਾ ਕਿ ਪੀਰਾਂ ਦੇ ਲੈ ਕੇ ਜਾਂਦੇ?
ਹਾਂ, ਹਾਂਜੀ ਹਾਂਜੀ ਹਾਂਜੀ, ਪੀਰਾਂ ਵਾਸਤੇ ਵੀ ਖੜਦੇ ਆ ਕਈ, ਤੇ ਕਈ ਘਰ ਜਗਾਉਣ ਵਾਸਤੇ ਵੀ ਖੜਦੇ ਆ ਦੀਵਾਲੀ ਕਰਕੇ।
ਜਿਵੇਂ ਕਿ ਚਾਈਨਾ ਦਾ ਦੌਰ ਆ ਗਿਆ, ਕੋਈ ਫਰਕ ਪਿਆ?
ਹਾਂਜੀ, ਫਰਕ ਤੇ ਭਾਜੀ ਪੈਣਾ ਹੀ, ਤੁਹਾਨੂੰ ਪਤਾ ਇੱਕ ਪਾਸੇ ਚਾਈਨਾ ਦਾ ਵਾ, ਠੀਕ ਆ ਨਾ, ਸਿੱਧਾ ਵਾ, ਉਹਦੇ ਚ ਲਾਈਟ ਦੇ ਚ ਸੁੱਚ ਲਾਇਆ ਤੇ ਜਗ ਜਾਣਾ ਵਾ, ਇਹਦੇ ਚ ਬੱਤੀ ਬਣਾਉਣੀ ਆ, ਤੇਲ ਪਾਉਣਾ ਵਾ। ਪਰ ਇਹ ਆ ਵੀ ਮਿੱਟੀ ਦਾ ਦੀਵਾ ਘਰ ਤੇ ਜਗਾਉਣਾ ਚਾਹੀਦਾ ਵਾ, ਚਾਈਨਾ ਦਾ ਨਹੀਂ ਜਗਾਉਣਾ ਚਾਹੀਦਾ ਘਰ 'ਚ।
ਤੁਹਾਡੇ ਕੋਲ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਦੀਵਾਲੀ ਕੋਠਾ ਜਾਂ ਵਾਲਾ ਬੱਚੇ ਵੀ ਲੈ ਕੇ ਜਾਂਦੇ ਕਿ ਸਿਆਣੇ ਲੈ ਕੇ ਜਾਂਦੇ ਜ਼ਿਆਦਾ?
ਬੱਚੇ ਵੀ ਲੈ ਕੇ ਜਾਂਦੇ ਆ, ਸਿਆਣੇ ਵੀ ਲੈ ਕੇ ਜਾਂਦੇ ਆ। ਬੱਚੇ ਸਕੂਲ ਵਾਸਤੇ ਫੈਂਸੀ ਦੀਵਾ ਖੜਦੇ ਆ ਜਗਾਉਣ ਵਾਸਤੇ, ਕਿਵੇਂ ਮੈਡਮਾਂ ਉਹਨਾਂ ਨੂੰ ਕਹਿ ਦਿੰਦੀਆਂ ਵੀ ਦੀਵਾ ਲਿਆਓ, ਤੇ ਖੜਦੇ ਆ ਜਵਾਕ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਜਿਹੜਾ ਚਾਈਨਾ ਨੂੰ ਜ਼ਿਆਦਾ ਲੋਕ ਜ਼ਿਆਦਾ ਚਾਈਨਾ ਦਾ ਲੋਕ ਜ਼ਿਆਦਾ ਪਰੰਪਰਾ ਕਰਦੇ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ, ਮੈਂ ਤਾਂ ਇਹੋ ਹੀ ਕਹਿੰਦਾ ਵੀ ਤੁਸੀਂ ਮਿੱਟੀ ਦਾ ਦੀਵਾ ਫੜੋ, ਉਹੋ ਹੀ ਤੁਸੀਂ ਜਗਾਓ, ਚਾਈਨਾ ਵਾਲਾ ਜੇ ਤੁਸੀਂ ਲਿਓ ਉਹ ਨਾ ਜਗਾਓ, ਠੀਕ ਆ ਨਾ, ਉਹਦਾ ਕੋਈ ਫਾਇਦਾ ਨਹੀਂ ਆ। ਕਿਉਂ ਸਾਲ ਪਿੱਛੇ ਤੇ ਦੀਵਾਲੀ ਆਉਂਦੀ ਆ, ਠੀਕ ਆ, ਕਦੇ ਤੁਸੀਂ ਇੱਕ ਦੀਵਾ ਜਗਾਓ ਆਰਾਮ ਨਾਲ, ਭਾਵੇਂ ਘੱਟ ਜਗਾ ਲਓ ਪਰ ਵਧੀਆ ਜਗਾਓ ਤੁਸੀਂ ਇਹ ਮਿੱਟੀ ਵਾਲਾ ਦੀਵਾ।
ਆਓ ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਹੈ ਕਿ ਜਿਹੜਾ ਪੁਰਾਣੀ ਪਰੰਪਰਾ ਚੱਲ ਰਹੀ ਹੈ ਕਿ ਜਿਹੜਾ ਦੀਵੇ ਦੇ ਵਿੱਚ ਤੇਲ ਪਾ ਕੇ ਜਗਾਇਆ ਜਾਂਦਾ ਵਾ, ਦੀਪਾਵਲੀ ਜਿਹੜੀ ਆ ਜਿਹੜਾ ਵਾ ਕੋਠੇ ਦੇ ਉੱਪਰ ਬੈਠ ਕੇ ਜਿਹੜੇ ਲੋਕ ਜਿਹੜੇ ਨੇ ਦੀਵਾ ਜਗਾਉਂਦੇ ਨੇ, ਇੱਕ ਪਰ ਪੁਰਾਣੀ ਜਿਹੜੀ ਪਰੰਪਰਾ ਚੱਲਦੀ ਆ, ਤੇਲ ਪਾ ਕੇ ਜਿਹੜਾ ਜਗਾਉਣਾ ਚਾਹੀਦਾ ਹੈ। ਕਿ ਜਿਹੜੀ ਚਾਈਨਾ ਦੀ ਹੁਣ ਜਿਹੜੇ ਆ ਲੋਕ ਜਿਹੜੇ ਨੇ ਇਸ ਭੁੱਲਦੇ ਜਾ ਰਹੇ ਨੇ ਮਿੱਟੀ ਨੂੰ, ਕਿਉਂਕਿ ਜੇ ਮਿੱਟੀ ਦਾ ਬਰਤਨ ਹੈ ਜਿਹੜਾ ਉਹ ਬੜਾ ਸ਼ੋਭੇ ਹੈ। ਕੋਈ ਵੀ ਜਿਹੜੀ ਚੀਜ਼ ਆ ਜਾਂ ਦੀਵਾਲੀ ਕੋਠਾ ਲਾ ਲਈਏ, ਕੋਈ ਲਾ ਲਈਏ, ਬੱਚਿਆਂ ਦੀ ਹਰ ਇੱਕ ਜਿਹੜੀ ਆ ਇਹ ਚੀਜ਼ ਤਿਆਰ ਕਰਦੇ ਨੇ। ਕਿ ਇਹਨਾਂ ਅਪੀਲ ਕੀਤੀ ਆ ਲੋਕਾਂ ਨੂੰ ਕਿ ਜਿਹੜਾ ਮਿੱਟੀ ਦਾ ਦੀਵਾ ਜਿਹੜਾ ਉਹੀ ਜਗਾਉਣਾ ਚਾਹੀਦਾ ਤੇਲ ਪਾ ਕੇ, ਤੇ ਜਿਹੜਾ ਵਾ ਦੂਜਾ ਜਿਹੜਾ ਚਾਈਨਾ ਦੀ ਨੂੰ ਭੁੱਲ ਜੋ, ਜਿਹੜਾ ਪੁਰਾਣੀ ਪਰੰਪਰਾ ਚੱਲਦੀ ਹੈ ਉਹਨੂੰ ਜਗਾਉਣਾ ਚਾਹੀਦਾ ਹੈ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।